ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਨੈਰੋ ਸਲਵਾਰ ਦੀ ਕਟਿੰਗ, ਜਿਹੜੀ ਸਲਵਾਰ ਬਿਲਕੁਲ ਖੜੀ ਖੜੀ ਰਹਿੰਦੀ ਆ। ਤੇ ਇਹਦੀ ਆਪਾਂ, ਮੇਰੇ ਕੋਲ ਹੈਗਾ ਇਹਦੇ ਲਈ 2.5 ਮੀਟਰ ਕੱਪੜਾ। ਤੇ ਦੇਖੋ, ਆਪਾਂ ਪਹਿਲਾਂ ਸਾਰੇ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਖੋਲ੍ਹ ਲਾਂਗੇ, ਫਿਰ ਆਪਾਂ ਇਹਦੀ ਦੋ ਫੋਲਡ ਦੇ ਵਿੱਚ ਤਹਿ ਲਗਾਵਾਂਗੇ ਕੱਪੜੇ ਦੀ ਇਸ ਤਰ੍ਹਾਂ ਕਰਕੇ। ਫਿਰ ਇਹਨੂੰ ਆਪਾਂ ਚਾਰ ਫੋਲਡ ਦੇ ਵਿੱਚ ਕਰ ਲਾਂਗੇ। ਪੂਰਾ ਇਹਨੂੰ ਕੱਪੜੇ ਨੂੰ ਨਾ ਤੁਸੀਂ ਹੱਥਾਂ ਦੇ ਨਾਲ ਬਿਲਕੁਲ ਇਕੁਅਲ ਕਰਨਾ। ਪ੍ਰੈਸ ਦੀ ਲੋੜ ਪਵੇ ਤਾਂ ਤੁਸੀਂ ਪ੍ਰੈਸ ਕਰਕੇ ਵੀ ਕੱਪੜੇ ਨੂੰ ਇਕੁਅਲ ਕਰਨਾ, ਤਾਂ ਕਿ ਕੋਈ ਬਾਅਦ ਵਿੱਚ ਨਾਪ 'ਚ ਪ੍ਰੋਬਲਮ ਨਾ ਆਵੇ। ਸਭ ਤੋਂ ਪਹਿਲਾਂ ਆਪਾਂ ਪੌਂਚਿਆਂ ਦੀ ਕਟਿੰਗ ਕਰਾਂਗੇ। ਮੈਂ ਇੱਥੇ ਪੌਂਚਿਆਂ ਦੀ ਕਟਿੰਗ ਕਰ ਰਹੀ ਹਾਂ 32 ਇੰਚ। ਜਿੰਨਾ ਵੀ ਤੁਸੀਂ ਸਲਵਾਰ ਬਣਾਉਣੀ ਆ, ਜਿਵੇਂ 37 ਇੰਚ ਤਿਆਰ ਹੈ, 3 ਇੰਚ ਵਿੱਚ ਵੱਧ ਪਲੱਸ ਕਰ ਲੈਣਾ ਚਾਹੀਦਾ ਨੇਫੇ ਨੂਫੇ ਵਾਸਤੇ। ਆ ਪਹਿਲਾਂ ਆਪਾਂ ਪੌਂਚਿਆਂ ਦੀ ਕਟਿੰਗ ਕਰ ਲੈਂਦੇ ਹਾਂ। ਹੁਣ ਇਹਦੇ ਵੇਖੋ, ਆਪਾਂ ਕਿਉਂਕਿ ਨੈਰੋ ਸਲਵਾਰ ਬਣਾਉਣੀ ਆ ਤੇ ਪੌਂਚੇ ਆਪਾਂ ਬਹੁਤ ਹਿਸਾਬ ਦੇ ਹੀ ਪਾਉਂਦੇ ਆ ਇਹਦੇ ਵਿੱਚ, ਤੇ ਇਹਦੇ ਨਾਲੋਂ ਹੀ ਆਪਣੀ ਬੈਲਟ ਵੀ ਲੱਥ ਹੋਣੀ ਆ, ਠੀਕ ਹੈ। ਆਪਾਂ ਇੱਥੇ ਰੱਖਣ ਡਏ ਆ 12 ਇੰਚ, ਯਾਨੀ ਕਿ ਜਦੋਂ ਆਪਾਂ ਇਹਨੂੰ ਡਬਲ ਕਰ ਦਾਂਗੇ, ਫਿਰ ਇਹਨੂੰ ਫੋਲਡ ਕਰਾਂਗੇ ਤੇ 6 ਇੰਚ ਇੱਕ ਸਾਈਡ ਦਾ ਪੱਲਾ ਰਹਿ ਜਾਣਾ ਵਾ। 12 ਇੰਚ ਇਹਦੀ ਆਪਾਂ ਕਟਿੰਗ ਕਰ ਦਾਂਗੇ। ਇਹਨੂੰ ਆਪਾਂ ਸਟ੍ਰੇਟ ਇੱਦਾਂ ਲਾਈਨ ਲਗਾ ਲਾਂਗੇ ਤਾਂ ਕਿ ਕਟਿੰਗ ਆਪਣੀ ਸੋਹਣੀ ਹੋਵੇ। ਤੇ ਇਹ ਆਪਣਾ ਨਾਲੋਂ ਜੀ ਹੁਣ ਪੌਂਚਾ ਲੱਥ ਗਿਆ ਤੇ ਨਾਲ ਹੀ ਇਹਦੇ ਨਾਲੋਂ ਆਪਣੀ ਬੈਲਟ ਵੀ ਲੱਥ ਜਾਣੀ ਆ। 2.25 ਮੀਟਰ 'ਚ ਵੀ ਨੈਰੋ ਸਲਵਾਰ ਦੀ ਕਟਿੰਗ ਬਹੁਤ ਸੋਹਣੀ ਹੋ ਜਾਂਦੀ ਹੈ। ਬਾਕੀ ਜੇ ਤੁਸੀਂ ਭਾਰੀ ਬਣਾਉਣਾ ਚਾਹੋ ਤਾਂ ਫਿਰ ਤੁਸੀਂ ਉਹਦੇ ਵਿੱਚ ਹੋਰ ਜਿਹੜਾ ਵਾ ਆਸਣ 'ਚ ਜਿਹੜਾ ਵਾ ਐਡ ਕਰ ਸਕਦੇ ਜੇ ਕੱਪੜਾ। ਅਸੀਂ ਆਹ ਦੇਖੋ ਜੀ, ਇਹ ਆਪਣੇ ਬਣ ਕੇ ਪੌਂਚੇ। ਤੇ ਹੁਣ ਆਪਣੀ ਆ ਬੈਲਟ ਮੈਂ ਪਾਉਣੀ ਹੈ ਜੀ 8 ਇੰਚ ਦੀ, ਕਿਉਂਕਿ ਜਦੋਂ ਆਪਾਂ 3 ਇੰਚ ਫੋਲਡ ਕਰ ਦਿੰਦੇ ਆ ਤੇ ਫਿਰ 5 ਇੰਚ ਦੀ ਬਾਕੀ ਬੈਲਟ ਬਚ ਜਾਂਦੀ ਆ। ਬੈਲਟ ਜਿੰਨਾ ਵੀ ਤੁਹਾਡਾ ਤੁਸੀਂ ਹਿੱਪ ਦਾ ਸਾਈਜ਼ ਆ ਨਾ, ਜਿਵੇਂ ਮੰਨ ਲਓ 22 ਆ ਤੇ 4 ਇੰਚ ਉਹਦੇ 'ਚ ਤੁਸੀਂ ਹੋਰ ਪਲੱਸ ਕਰ ਲਿਆ 26, ਪਰ ਮੈਂ 1 ਇੰਚ ਹੋਰ ਐਕਸਟਰਾ ਲਿਆ, ਕਿਉਂਕਿ ਐਕਸਟਰਾ ਕੱਪੜਾ ਦਾ ਕੋਈ ਨੁਕਸਾਨ ਨਹੀਂ ਹੈ, ਪਰ ਘੱਟ ਗਿਆ ਕੱਪੜਾ ਤੇ ਫਿਰ ਨੁਕਸਾਨ ਹੁੰਦਾ ਵਾ। ਹੁਣ ਆਪਾਂ ਕੱਟਣ ਲੱਗੇ ਹਾਂ ਕੁੰਦੇ। ਆਸਣ ਆਪਾਂ ਇੱਥੋਂ ਲੈਣ ਲੱਗੇ ਹਾਂ 10 ਇੰਚ, ਤਿਆਰ ਆਸਣ ਹੈਗਾ ਵਾ 14 ਇੰਚ ਤੇ 5 ਇੰਚ ਦੀ ਆਪਣੀ ਬੈਲਟ ਹੋ ਜਾਣੀ। 10 ਇੰਚ ਇੱਧਰੋਂ ਲੈ ਲਿਆ, ਇੱਧਰੋਂ ਆਪਾਂ 32 ਇੰਚ ਦਾ ਰੱਖ ਲੈਣਾ ਵਾ ਉਲਟੀ ਸਾਈਡ ਤੋਂ, ਦੂਸਰੀ ਸਾਈਡ ਤੋਂ। ਯਾਨੀ ਕਿ ਟੋਟਲ ਆਪਣੇ ਕੋਲ ਕੱਪੜੇ ਦੀ ਲੈਂਥ ਚਾਹੀਦੀ ਹੈ 42 ਇੰਚ। ਦੋਵਾਂ ਸਾਈਡਾਂ ਤੋਂ ਆਪਾਂ 10-10 ਇੰਚ ਆਸਣ ਰੱਖਣਾ ਵਾ ਤੇ ਨਾਲ ਹੀ ਆਪਾਂ ਉਸੇ ਸਾਈਡ ਤੋਂ 32 ਇੰਚ ਉਹਦੀ ਜਿਹੜਾ ਵਾ ਲੈਂਥ ਰੱਖ ਲੈਣੀ ਆ। ਦੇਖੋ, ਟੋਟਲ ਆਪਾਂ 42 ਇੰਚ ਰੱਖ ਲਈ ਆ, ਆਪਾਂ ਕਟਿੰਗ ਕਰ ਲਈ। ਇਹਦੇ ਤੇ ਮੈਂ ਤੁਹਾਨੂੰ ਗ੍ਰਾਫ ਸਾਰਾ ਬਣਾਇਆ ਵਿਖਾਉਂਦੀ ਆ ਕਿ 10 ਇੰਚ ਉੱਧਰੋਂ ਆਸਣ ਸੀ, 10 ਇੰਚ ਉੱਧਰੋਂ ਆਸਣ ਸੀ ਤੇ 32 32 ਇੰਚ ਦੋਵਾਂ ਤੋਂ ਸਾਈਡਾਂ ਤੋਂ ਲੈਂਥ ਹੋ ਗਈ ਆਪਣੀ, ਠੀਕ ਹੈ। 32 ਇੰਚ ਆਪਣਾ ਜਿਹੜਾ ਵਾ ਪੌਂਚੇ ਦੀ ਲੈਂਥ ਹੋ ਗਈ ਤੇ ਆਸਣ ਆਪਣਾ ਹੋ ਗਿਆ 10 ਇੰਚ ਦਾ। ਇਹ ਆਪਾਂ ਹੁਣ ਹੋ ਗਈ ਆਪਣੀ ਕੁੰਦਿਆਂ ਦੀ, ਸੌਰੀ, ਕਟਿੰਗ। ਤੇ ਕੁੰਦੇ ਨੂੰ ਹੁਣ ਆਪਾਂ ਇਕੁਅਲ ਰੱਖ ਕੇ, ਹੁਣ ਆਪਣਾ ਇਹ ਸਲਵਾਰ ਸਿੰਪਲ ਹੀ ਕਟਿੰਗ ਹੈਗੀ ਆ, ਬਟ ਹੁਣ ਆਪਾਂ ਇਹਨੂੰ ਨੈਰੋ ਕਿੱਦਾਂ ਕਰਨਾ ਉਹ ਦੇਖਣਾ। ਇੱਥੋਂ ਆਪਾਂ 10 ਇੰਚ ਰੱਖ ਲੈਣਾ ਵਾ ਥੱਲੇ ਪੌਂਚੇ ਦੀ ਮੋਹਰੀ ਤੋਂ ਉੱਪਰ ਨੂੰ 10 ਇੰਚ। ਇੱਥੋਂ ਆਪਾਂ ਰੱਖ ਲੈਣੀ ਹੈ ਇਹਦੀ ਇੱਧਰ ਨੂੰ ਚੌੜਾਈ ਜਿਹੜੀ ਆ 7 ਇੰਚ ਤੇ ਹਲਕੀ ਜਿਹੀ ਇਹਨੂੰ ਸ਼ੇਪ ਦੇ ਲੈਣੀ ਆ।
ਤੇ ਇਹਦੀ ਇੱਥੋਂ ਆਪਾਂ ਕਟਿੰਗ ਕਰ ਦੇਣੀ ਆ। ਇਹਦੇ ਨਾਲ ਤੁਹਾਡੀ ਸਲਵਾਰ ਜਿਹੜੀ ਹੈ ਨਾ ਨੈਰੋ ਬਣੂਗੀ, ਖੜ੍ਹੀ ਖੜ੍ਹੀ ਜਿਹੀ ਸਲਵਾਰ ਰਹਿੰਦੀ ਹੈ ਇਹਦੇ ਨਾਲ। ਤੇ ਇਹਦੇ ਹੁਣ ਆਪਾਂ ਇਹ ਹੈ ਕਿ ਜਿਹੜੀ ਆਪਣੇ ਪੌਂਚਿਆਂ ਤੋਂ ਅੱਗੋਂ ਡਿੱਗਦੀ ਹੈ ਨਾ ਸਲਵਾਰ, ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਸਾਡੇ ਜਿਹੜੇ ਪੌਂਚਿਆਂ ਦੇ ਉੱਪਰ ਜਿਹੜੇ ਪੱਲੇ ਆ ਉਹ ਡਿੱਗਦੇ ਰਹਿੰਦੇ ਆ। ਉਹਦਾ ਹੱਲ ਇਹ ਹੈਗਾ ਕਿ ਜਿਹੜੇ ਪੌਂਚੇ ਹੁਣ ਆਪਾਂ ਇਹਦੇ ਨਾਲ ਆਪਾਂ ਇੱਦਾਂ ਅਟੈਚ ਕਰ ਲੈਣੇ, ਇਹਨੂੰ ਚਾਰ ਫੋਲਡ ਕਰ ਲਿਆ ਤੇ ਇੱਥੇ ਆਪਾਂ ਪਾ ਲੈਣੀ ਆ ਉੱਪਰ ਪੌਂਚੇ ਤੇ 1.5 ਇੰਚ ਦੀ ਕਾਟ ਪਾ ਲੈਣੀ ਆ। 1.5 ਇੰਚ ਦੀ ਕਾਟ ਪਾ ਕੇ ਇਹਨੂੰ ਕੁੰਦਿਆਂ ਦੇ ਉੱਪਰ ਕਾਟ ਨੂੰ ਜ਼ਿਆਦਾ ਨਹੀਂ ਲਿਆਉਣਾ। ਜਿਹੜੀ ਵੀ ਕਾਟ ਇਹ ਰਹਿਣੀ ਆ ਪੌਂਚਿਆਂ ਦੇ ਉੱਪਰ ਹੀ ਰਹਿਣੀ ਆ, ਕੁੰਦਿਆਂ 'ਤੇ ਹਲਕੀ ਜਿਹੀ ਆਉਣੀ, ਕਿਉਂਕਿ ਕਟਿੰਗ ਕਰਦਿਆਂ ਕਰਦਿਆਂ ਫਿਰ ਹਲਕੀ ਜਿਹੀ ਅੱਧੇ ਪੈਰ ਤੋਂ ਵੀ ਘੱਟ ਕਾਟ ਜਾਣੀ ਆ। ਬਾਕੀ ਸਾਰੀ ਕਾਟ ਜਿਹੜੀ ਆ ਉਹ ਪੌਂਚੇ 'ਤੇ ਹੀ ਆਉਣੀ ਆ। ਤੇ ਇਹਨੂੰ ਆਪਾਂ ਇੱਥੋਂ 1.5 ਇੰਚ ਦੀ ਕਾਟ ਪਾ ਕੇ ਤਿਰਛਾ ਜੇ ਇਹਨੂੰ ਸ਼ੇਪ ਦੇ ਕੇ ਤੇ ਕਟਿੰਗ ਕਰ ਦੇਣੀ ਆ। ਇਹਦੇ ਨਾਲ ਤੁਹਾਡੀ ਸਲਵਾਰ ਬਹੁਤ ਸੋਹਣੀ ਖੜੀ ਖੜੀ ਰਹੂਗੀ ਤੇ ਪੌਂਚਿਆਂ ਦੇ ਵੀ ਜਿਹੜੇ ਉੱਪਰ ਡਿੱਗਦੇ ਰਹਿੰਦੇ ਨਾ ਪੱਲੇ ਜੇ, ਉਹ ਨਹੀਂ ਤੁਹਾਡੀ ਬਿਲਕੁਲ ਵੀ ਪ੍ਰੋਬਲਮ ਨਹੀਂ ਆਊਗੀ। ਇਹ ਸਾਡੀ ਜੀ ਸਲਵਾਰ ਮਤਲਬ ਮੇਰੀ ਨਾ 2 ਮੀਟਰ ਦੇ ਵਿੱਚ ਹੀ ਤਿਆਰ ਹੋ ਗਈ ਆ ਤੇ ਬੈਲਟ ਵੀ ਤਿਆਰ ਹੋ ਗਈ। ਕਾਫੀ ਕੱਪੜਾ ਮੇਰਾ ਬਚ ਗਿਆ ਵਾ। ਆਹ ਦੇਖੋ, ਮਤਲਬ ਨਾ ਅੱਧੇ ਮੀਟਰ ਦੇ ਲਾਗੇ ਬੰਨੇ ਹੁਣ ਇਹ ਕੱਪੜਾ ਬਚ ਗਿਆ, ਦੋ ਪੱਲੇ ਨੇ। ਤੇ ਇਹਦੀ ਆਪਾਂ ਜਿਵੇਂ ਕਮੀਜ਼ ਬਣਾਵਾਂਗੇ, ਉਹਦੇ 'ਚ ਵੀ ਕੋਈ ਡਿਜ਼ਾਈਨਿੰਗ ਕਰ ਸਕਦੇ ਹਾਂ। ਨਾਲ ਨਾਲ ਮੋਹਰੀਆਂ ਜਿਹੜੀਆਂ ਆਪਾਂ ਸਲਵਾਰ ਦੇ ਪੌਂਚੇ ਬਣਾਉਣੇ ਆ, ਉਹਨਾਂ ਨੂੰ ਵੀ ਇਹ ਕੱਪੜਾ ਲੱਗ ਸਕਦਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਨੈਕਸਟ ਵੀਡੀਓ ਵਿੱਚ ਜੀ, ਰੱਬ ਰਾਖਾ।